ਸਤਿ ਸ੍ਰੀ ਅਕਾਲ ਮਿੱਤਰੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Pu study channel ਦੇ ਵਿੱਚ, ਜਿਸ ਵਿੱਚ ਅੱਜ ਆਪਾਂ ਲਿਪੀ ਦਾ ਜਿਹੜਾ ਆਪਣਾ ਸੱਤ ਨੰਬਰ ਦਾ ਕੁਐਸਚਨ ਹੈ, ਜਿਹੜਾ ਆਉਣਾ ਹੀ ਆਉਣਾ ਹੈ, ਉਹਦੇ ਬਾਰੇ ਡਿਸਕਸ ਕਰਾਂਗੇ। ਇਹ ਕੁੱਲ ਮਿਲਾ ਕੇ ਤਿੰਨ ਚਾਰ ਕੁਐਸਚਨ ਨੇ, ਪੰਜ ਕੁਐਸਚਨ ਨੇ। ਇਹ ਸਾਰਿਆਂ ਕੁਐਸਚਨਾਂ ਵਿੱਚੋਂ ਇੱਕ ਕੁਐਸਚਨ ਆਉਣਾ, ਨਾਲੇ ਸਾਰੇ ਇੱਕ ਦੂਜੇ ਨਾਲ ਇੰਟਰ ਰਿਲੇਟਡ ਨੇ, ਤੇ ਤਾਂ ਕਰਕੇ ਤੁਸੀਂ ਸਾਰੀ ਵੀਡੀਓ ਨੂੰ ਦੇਖਣਾ ਬਿਨਾਂ ਸਕਿਪ ਕੀਤੇ, ਤੇ ਤੁਹਾਨੂੰ ਸਾਰੀ ਸਮਝ ਆ ਜਾਏਗੀ। ਨਾਲੇ ਇਹੋ ਜੇ ਪੀਡੀਐਫ ਚਾਹੀਦੀ ਹੈ ਤਾਂ you will ask me in the comment section, I will send you P D F, okay? And ਚਲੋ ਆਪਾਂ ਸ਼ੁਰੂ ਕਰਦੇ ਹਾਂ। ਆਪਣਾ ਪਹਿਲਾਂ ਲਿਪੀ ਪਰਿਭਾਸ਼ਾ, ਜਨਮ ਅਤੇ ਵਿਕਾਸ। ਲਿਪੀ ਕਿਸੇ ਵੀ ਭਾਸ਼ਾ ਦੇ ਮੌਖਿਕ ਰੂਪ ਨੂੰ ਲਿਖਤੀ ਰੂਪ ਵਿੱਚ ਬਦਲਣ ਦਾ ਇੱਕ ਸਾਧਨ ਹੈ। ਕਿਸੇ ਵੀ ਭਾਸ਼ਾ, ਜੇ ਭਾਸ਼ਾ ਯਾਨੀ ਕਿ ਪੰਜਾਬੀ ਇੱਕ ਭਾਸ਼ਾ ਹੈ, ਠੀਕ ਹੈ ਜੀ, ਉਹਦੇ ਮੌਖਿਕ ਰੂਪ, ਮੌਖਿਕ ਯਾਨੀ ਕਿ ਆਪਾਂ ਬੋਲਦੇ ਹਾਂ, ਬੋਲਣ ਵਾਲੇ ਰੂਪ ਨੂੰ, ਬੋਲਚਾਲ ਦੇ ਰੂਪ ਨੂੰ ਲਿਖਤੀ ਰੂਪ, ਲਿਖ ਕੇ ਲਿਖ ਕੇ ਜਿਵੇਂ ਪੰਜਾਬੀ ਜੋ ਆਪਾਂ ਲਿਖਣ ਵਾਸਤੇ ਊੜਾ ਐੜਾ ਜਿਹੜੇ ਆਹ ਚੀਜ਼ ਵਰਤਦੇ ਹਾਂ, ਇਹ ਲਿਖਣ ਦੇ ਵਿੱਚ ਬਦਲਣ ਵਾਲਾ ਇੱਕ ਸਾਧਨ ਹੈ। ਜੇਕਰ ਭਾਸ਼ਾ ਇੱਕ ਸਰੀਰ ਹੈ, ਸਰੀਰ ਹੈ, ਤਾਂ ਲਿਪੀ ਉਸ ਦਾ ਪਹਿਰਾਵਾ ਹੈ। ਭਾਸ਼ਾ ਸਰੀਰ ਹੈ ਤਾਂ ਲਿਪੀ ਉਸ ਦਾ ਪਹਿਰਾਵਾ ਹੈ। ਸਰੀਰ ਦਾ ਪਹਿਰਾਵਾ ਯਾਨੀ ਕਿ ਕੱਪੜੇ ਨੇ, ਲਿਪੀ ਉਸਦੇ ਕੱਪੜੇ ਨੇ, ਠੀਕ ਹੈ ਜੀ। ਲਿਪੀ ਦੀ ਪਰਿਭਾਸ਼ਾ ਵਿਦਵਾਨਾਂ ਅਨੁਸਾਰ, ਡਾਕਟਰ ਹਰਕੀਰਤ ਸਿੰਘ ਅਨੁਸਾਰ, ਲਿਪੀ ਚਿੰਨ੍ਹਾਂ ਦਾ ਉਹ ਸਮੂਹ ਹੈ। ਚਿੰਨ੍ਹਾਂ ਯਾਨੀ ਕਿ ਚਿੰਨ੍ਹ, ਚਿੰਨ੍ਹ ਯਾਨੀ ਕਿ ਸਾਈਨ, ਇੱਕ ਅਲੱਗ-ਅਲੱਗ ਜਿਵੇਂ ਸਾਈਨ, ਊੜਾ ਐੜਾ, ਇਹ ਸਾਰੇ ਚਿੰਨ੍ਹਾਂ ਦਾ ਸਮੂਹ ਹੈ ਜਿਸ ਰਾਹੀਂ ਮਨੁੱਖੀ ਉਚਾਰਨ ਨੂੰ ਚਿੱਤਰਿਆ ਜਾਂ ਉਲੀਕਿਆ ਜਾਂਦਾ ਹੈ। ਮਨੁੱਖੀ ਉਚਾਰਨ ਨੂੰ ਚਿੱਤਰਿਆ ਯਾਨੀ ਕਿ ਚਿੱਤਰ ਬਣਾ ਕੇ ਜਾਂ ਉਲੀਕਿਆ ਜਾਂਦਾ ਹੈ। ਡਾਕਟਰ ਪ੍ਰੇਮ ਪ੍ਰਕਾਸ਼ ਜੀ ਅਨੁਸਾਰ ਕਿਸੇ ਭਾਸ਼ਾ ਦੀਆਂ ਧੁਨੀਆਂ ਨੂੰ ਲਿਖ ਕੇ ਪ੍ਰਗਟਾਉਣ ਲਈ ਵਰਤੇ ਜਾਣ ਵਾਲੇ ਵਿਸ਼ੇਸ਼ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਧੁਨੀਆਂ ਯਾਨੀ ਕਿ ਜਿਹੜੇ ਆਪਾਂ ਬੋਲ ਕੇ ਪ੍ਰਗਟਾਉਂਦੇ ਹਾਂ, ਉਸ ਨੂੰ ਲਿਖ ਕੇ ਪ੍ਰਗਟਾਉਣਾ, ਧੁਨੀਆਂ ਨੂੰ ਲਿਖ ਕੇ ਪ੍ਰਗਟਾਉਣਾ, ਉਸ ਨੂੰ ਲਿਪੀ ਕਿਹਾ ਜਾਂਦਾ ਹੈ। ਸਧਾਰਨ ਸ਼ਬਦਾਂ ਵਿੱਚ ਆਪਾਂ ਲਿਪੀ ਦੀ ਪਰਿਭਾਸ਼ਾ ਦੇਖੀਏ ਤਾਂ ਮੂੰਹ ਵਿੱਚੋਂ ਨਿਕਲਣ ਵਾਲੀਆਂ ਆਵਾਜ਼ਾਂ, ਧੁਨੀਆਂ ਨੂੰ ਸਥਾਈ ਰੂਪ ਦੇਣ ਲਈ ਜੋ ਚਿੰਨ੍ਹ ਨਿਸ਼ਚਿਤ ਕੀਤੇ ਜਾਂਦੇ ਹਨ, ਉਹਨਾਂ ਨੂੰ ਤਰਤੀਬ ਨੂੰ ਉਹਨਾਂ ਦੀ ਤਰਤੀਬ ਨੂੰ ਲਿਪੀ ਕਿਹਾ ਜਾਂਦਾ ਹੈ। ਸੈਕਿੰਡ ਆਪਣਾ ਲਿਪੀ ਦਾ ਜਨਮ ਅਤੇ ਵਿਕਾਸ। ਲਿਪੀ ਦਾ ਜਨਮ ਮਨੁੱਖ ਦੀ ਆਪਣੀਆਂ ਯਾਦਾਂ ਅਤੇ ਵਿਚਾਰਾਂ ਨੂੰ ਦੂਰ ਦੂਰ ਤੱਕ ਪਹੁੰਚਾਉਣ ਅਤੇ ਸੰਭਾਲਣ ਦੀ ਲੋੜ ਵਿੱਚੋਂ ਹੋਇਆ ਹੈ। ਇਸ ਦਾ ਵਿਕਾਸ ਇਸ ਦਾ ਵਿਕਾਸ ਕਈ ਪੜਾਅ ਵਿੱਚੋਂ ਲੰਘਿਆ ਹੈ। ਯਾਨੀ ਕਿ ਲਿਪੀ ਦਾ ਜਨਮ ਜਦੋਂ ਮਨੁੱਖ ਆਪਣੀਆਂ ਯਾਦਾਂ, ਯਾਨੀ ਕਿ ਕੋਈ ਜੋ ਸੋਚ ਵਿਚਾਰ ਉਹਦੇ ਵਿੱਚ ਹੁੰਦੇ ਸੀ ਦਿਮਾਗ ਦੇ, ਉਸ ਨੂੰ ਦੂਰ ਦੂਰ ਤੱਕ, ਯਾਨੀ ਕਿ ਆਪਾਂ ਲਿਖ ਕੇ ਪਹੁੰਚਾ ਸਕਦੇ, ਦੂਰ ਦੂਰ ਤੱਕ ਪਹੁੰਚਾਉਣ ਲਈ ਉਸ ਨੂੰ ਲਿਖ ਲਿਖ ਕੇ ਪਹੁੰਚਾਏ, ਉਸ ਨੂੰ ਸੰਭਾਲਣ ਦੀ ਲੋੜ ਵਿੱਚ ਹੋਇਆ, ਤਾਂ ਉਸ ਕਰਕੇ ਉਸ ਨੂੰ ਹੀ ਲਿਪੀ ਕਿਹਾ ਜਾਂਦਾ। ਚਿੱਤਰ ਲਿਪੀ ਪਹਿਲੀ ਪਹਿਲੀ ਪੜਾਅ ਜਿਹੜੇ ਨੇ, ਚਿੱਤਰ ਲਿਪੀ ਪਹਿਲੀ ਚੀਜ਼, ਪਿਕਟੋਗ੍ਰਾਫਿਕ ਸਕ੍ਰਿਪਟ, ਇਹ ਲਿਪੀ ਦਾ ਸਭ ਤੋਂ ਮੁੱਢਲਾ ਰੂਪ ਹੈ। ਪਹਿਲਾ ਰੂਪ ਇਹ ਹੈ, ਯਾਨੀ ਕਿ ਆਦਿ ਮਨੁੱਖ ਨੇ ਆਪਣੇ ਭਾਵ ਪ੍ਰਗਟਾ ਕਰਨ ਲਈ ਗੁਫਾਵਾਂ ਦੀਆਂ ਕੰਧਾਂ ਚਿੱਤਰ ਵਾਹੁਣੇ ਸ਼ੁਰੂ ਕੀਤੇ। ਜੇਕਰ ਉਸਨੇ ਸੂਰਜ ਬਾਰੇ ਦੱਸਣਾ ਹੁੰਦਾ ਸੀ ਤਾਂ ਸੂਰਜ ਦਾ ਗੋਲ ਚਿੱਤਰ ਬਣਾ ਦਿੱਤਾ। ਯਾਨੀ ਕਿ ਪੁਰਾਣੇ ਜਿਹੜੇ ਆਦਿ ਕਾਲ, ਆਦਿ ਯਾਨੀ ਕਿ ਪੁਰਾਣੇ ਕਾਲ, ਯਾਨੀ ਕਿ ਆਪਣਾ ਆਪਾਂ ਐਂਸ਼ੀਅੰਟ ਹਿਸਟਰੀ ਦੀ ਗੱਲ ਕਰਦੇ ਪਏ ਹਾਂ, ਜਦੋਂ ਗੁਫਾਵਾਂ ਦੇ ਕੰਧਾਂ ਉੱਤੇ ਤੇ ਜਾਂ ਜਾਂ ਕੋਈ ਗੁਫਾਵਾਂ ਦੀਆਂ ਕੰਧਾਂ ਉੱਤੇ ਚਿੱਤਰ ਵਾਹੁਣੇ ਸ਼ੁਰੂ ਕਰਤੇ। ਜੇ ਉਸਨੇ ਸੂਰਜ ਦਾ ਦੱਸਣਾ ਹੈ ਤਾਂ ਸੂਰਜ ਦਾ ਚਿੱਤਰ ਵਾਹ ਦਿੱਤਾ, ਸਿੰਬਲ ਦੱਸਣੇ, ਪਿਕਟੋਗ੍ਰਾਫੀ। ਤੇ ਚੀਨੀ ਲਿਪੀ, ਯਾਨੀ ਕਿ ਚਿੰਨ੍ਹ ਲਿਪੀ, ਸੋਰੀ, ਚਿੰਨ੍ਹ ਲਿਪੀ, ਆਈਡੀਓਗ੍ਰਾਫਿਕ ਸਕ੍ਰਿਪਟ, ਹੌਲੀ ਹੌਲੀ ਚਿੱਤਰਾਂ ਨੇ ਵਿਚਾਰਾਂ ਦਾ ਰੂਪ ਲੈ ਲਿਆ। ਉਦਾਹਰਨ ਲਈ ਸੂਰਜ ਦਾ ਚਿੱਤਰ ਹੁਣ ਸੂ ਸਿਰਫ ਸੂਰਜ ਨਹੀਂ ਬਲਕਿ ਗਰਮੀ ਜਾਂ ਰੋਸ਼ਨੀ ਦੇ ਚਿੰਨ੍ਹ ਵਜੋਂ ਵਰਤਿਆ ਜਾਣ ਲੱਗ ਲੱਗਾ। ਯਾਨੀ ਕਿ ਹੁਣ ਆਪਾਂ ਉੱਥੇ ਗਰਮੀ ਦਰਸਾ ਦਿੱਤੀ ਵੀ ਗਰਮੀ ਤੋਂ ਚਿੰਨ੍ਹ ਵਰਤ ਦਿੱਤਾ ਗਰਮੀ ਦਾ। ਸ਼ਬਦ ਲਿਪੀ। ਇਸ ਪੜਾਅ 'ਤੇ ਇੱਕ ਚਿੰਨ੍ਹ ਇੱਕ ਖਾਸ ਸ਼ਬਦ ਲਈ ਰਾਖਵਾਂ ਹੋ ਗਿਆ। ਚੀਨੀ ਭਾਸ਼ਾ ਅੱਜ ਵੀ ਕਾਫੀ ਹੱਦ ਤੱਕ ਕਿਸੇ ਪ੍ਰਣਾਲੀ 'ਤੇ ਆਧਾਰਿਤ ਇਸੇ ਪ੍ਰਣਾਲੀ 'ਤੇ ਆਧਾਰਿਤ ਹੈ, ਯਾਨੀ ਕਿ ਇੱਕ ਖਾਸ ਸ਼ਬਦ, ਕੋਈ ਇੱਕੋ ਸ਼ਬਦ ਜਿਹੜਾ ਹੈ ਉਹ ਰਾਖਵਾਂ ਹੋ ਗਿਆ। ਇੱਕ ਚਿੰਨ੍ਹ, ਇੱਕ ਖਾਸ ਸ਼ਬਦ ਰਾਖਵਾਂ ਹੋ ਗਿਆ, ਉਹ ਚੀਨੀ ਭਾਸ਼ਾ 'ਚ ਅੱਜ ਵੀ ਪ੍ਰਚਲਿਤ ਹੈ ਇਹ ਸ਼ਬਦ ਲਿਪੀ, ਠੀਕ ਹੈ ਜੀ। ਧੁਨੀ ਲਿਪੀ, ਫੋਨੈਟੋ ਫੋਨੈਟਿਕ ਸਕ੍ਰਿਪਟ, ਇਹ ਲਿਪੀ ਦੇ ਵਿਕਾਸ ਦਾ ਸਭ ਤੋਂ ਆਧੁਨਿਕ ਰੂਪ ਹੈ, ਜਿਹੜਾ ਹੁਣ ਦਾ ਆਧੁਨਿਕ ਯਾਨੀ ਕਿ ਮਾਡਰਨ ਰੂਪ ਹੈ। ਇੱਥੇ ਚਿੰਨ੍ਹਾਂ ਦੀ ਚਿੰਨ੍ਹਾਂ ਕਿਸੇ ਵਸਤੂ ਚਿੰਨ੍ਹ ਕਿਸੇ ਵਸਤੂ ਜਾਂ ਵਿਚਾਰ ਨੂੰ ਨਹੀਂ, ਸਗੋਂ ਮਨੁੱਖ 'ਚੋਂ ਨਿਕਲਣ ਵਾਲੀ ਧੁਨੀ, ਸਾਊਂਡ ਨੂੰ ਪ੍ਰਗਟ ਕਰਦੇ ਹਨ। ਗੁਰਮੁਖੀ, ਦੇਵਨਾਗਰੀ, ਰੋਮਨ ਲਿਪੀਆਂ ਇਸ ਸ਼੍ਰੇਣੀ ਵਿੱਚ ਆਉਂਦੀਆਂ ਹਨ। ਭਾਰਤੀ ਲਿਪੀਆਂ ਦਾ ਪਿਛੋਕੜ। ਭਾਰਤ ਦੀਆਂ ਲਗਭਗ ਸਾਰੀਆਂ ਲਿਪੀਆਂ ਗੁਰਮੁਖੀ ਸਮੇਤ ਦਾ ਮੁੱਢ ਬ੍ਰਹਮੀ ਲਿਪੀ ਹੈ। ਬ੍ਰਹਮੀ ਲਿਪੀ ਤੋਂ ਹੀ ਸਾਰੀਆਂ ਲਿਪੀਆਂ ਸ਼ੁਰੂ ਹੋਈਆਂ। ਬ੍ਰਹਮੀ ਲਿਪੀ ਪ੍ਰਾਚੀਨ ਭਾਰਤ ਦੀ ਸਭ ਤੋਂ ਪ੍ਰਸਿੱਧ ਲਿਪੀ ਹੈ। ਗੁਪਤ ਲਿਪੀ ਚੌਥੀ ਪੰਜਵੀਂ ਸਦੀ ਵਿੱਚ ਬ੍ਰਹਮੀ ਤੋਂ ਵਿਕਸਿਤ ਹੋਈ। ਪਹਿਲਾਂ ਬ੍ਰਹਮੀ ਸੀ, ਬ੍ਰਹਮੀ ਤੋਂ ਬਾਅਦ ਫਿਰ ਆ ਕੇ ਗੁਪਤ ਲਿਪੀ ਆਈ, ਫਿਰ ਕੁਟਿਲ ਲਿਪੀ ਆਈ। ਕੁਟਿਲ ਲਿਪੀ ਛੇਵੀਂ ਤੋਂ ਨੌਵੀਂ ਸਦੀ ਦੇ ਆਸ-ਪਾਸ ਹੋਈ ਅਤੇ ਸ਼ਾਰਦਾ ਲਿਪੀ ਆਈ, ਫਿਰ ਦਸਵੀਂ ਸਦੀ ਦੇ ਨੇੜੇ ਉੱਤਰ ਪੱਛਮੀ ਭਾਰਤ ਵਿੱਚ ਪ੍ਰਚਲਿਤ ਹੋਈ। ਫਿਰ ਗੁਰਮੁਖੀ। ਸ਼ਾਰਦਾ ਲਿਪੀ ਦੇ ਵਿਕਾਸ ਰੂਪ ਲੰਡੇ ਅਤੇ ਟਾਕਰੀ ਵਿੱਚੋਂ ਲੰਡੇ ਅਤੇ ਟਾਕਰੀ ਵਿੱਚੋਂ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਨੂੰ ਮਾਂਜ ਸਵਾਰ ਕੇ ਮੌਜੂਦਾ ਰੂਪ ਦਿੱਤਾ। ਸਿੱਟਾ ਇਸ ਦਾ ਇਹ, ਲਿਪੀ ਮਨੁੱਖੀ ਸੱਭਿਅਤਾ ਦੀ ਇੱਕ ਮਹਾਨ ਕਾਢ ਹੈ। ਇਸ ਨੇ ਗਿਆਨ ਨੂੰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਪਹੁੰਚਾਉਣ ਵਿੱਚ ਪੁਲ ਕੰਮ ਪੁਲ ਦਾ ਕੰਮ ਕੀਤਾ ਹੈ। ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਸਭ ਤੋਂ ਢੁਕਵੀਂ ਹੈ, ਕਿਉਂਕਿ ਇਹ ਪੰਜਾਬੀ ਧੁਨੀਆਂ ਨੂੰ ਬਰੀਕੀ ਨਾਲ ਚਿੱਤਰਨ ਦਾ ਦੀ ਸਮਰੱਥਾ ਰੱਖਦੀ ਹੈ। ਹੁਣ ਇਸ ਤੋਂ ਬਾਅਦ ਨੈਕਸਟ ਹੈਗਾ ਆਪਣਾ ਲਿਪੀ ਦੇ ਪ੍ਰਾਚੀਨ ਰੂਪ। ਮਨੁੱਖੀ ਸੱਭਿਅਤਾ ਦੇ ਇਤਿਹਾਸ ਵਿੱਚ ਲਿਖਣ ਕਲਾ ਦਾ ਵਿਕਾਸ ਇੱਕਦਮ ਨਹੀਂ ਹੋਇਆ, ਯਾਨੀ ਕਿ ਸਟਾਰਟਿੰਗ 'ਚ ਸਿੱਧਾ ਲਿਖਦੇ ਨਹੀਂ ਸੀ, ਸਗੋਂ ਇੱਕ ਹਜ਼ਾਰ ਇੱਕ ਹਜ਼ਾਰ ਸਾਲਾਂ ਦੇ ਤਰਤੀਬ ਦਾ ਨਤੀਜਾ, ਤਰਤੀਬ, ਤਜਰਬਿਆਂ ਤਜਰਬਿਆਂ ਦਾ ਨਤੀਜਾ, ਯਾਨੀ ਕਿ ਐਕਸਪੀਰੀਅੰਸ ਨਾਲ ਹੌਲੀ ਹੌਲੀ ਲਿਖਣ 'ਚ ਆਪਾਂ ਆਏ। ਪ੍ਰਾਚੀਨ ਕਾਲ ਵਿੱਚ ਲਿਪੀ ਦੇ ਹੇਠ ਲਿਖੇ ਰੂਪ ਪ੍ਰਚਲਿਤ ਹਨ। ਪਹਿਲਾ ਰੂਪ ਹੈ ਵਸਤੂ ਲਿਪੀ, ਓਬਜੈਕਟ ਰਾਈਟਿੰਗ। ਇਹ ਲਿਪੀ ਦਾ ਸਭ ਤੋਂ ਪ੍ਰਾਚੀਨ ਤੇ ਮੁੱਢਲਾ ਰੂਪ ਹੈ।
ਜਦੋਂ ਮਨੁੱਖ ਕੋਲ ਅੱਖਰ ਜਾਂ ਚਿੱਤਰ ਉਲੀਕਣ ਦਾ ਗਿਆਨ ਨਹੀਂ ਸੀ, ਤਾਂ ਵਸਤੂ ਰਾਹੀਂ ਸੁਨੇਹੇ ਭੇਜਦਾ ਸੀ। ਉਦਾਹਰਨ ਲਈ, ਕਿਸੇ ਨੂੰ ਦੋਸਤੀ ਦਾ ਸੁਨੇਹਾ ਭੇਜਣਾ ਤਾਂ ਫੁੱਲ ਭੇਜਣਾ, ਜਾਂ ਦੁਸ਼ਮਣੀ ਦਾ ਸੁਨੇਹਾ ਭੇਜਣਾ ਤਾਂ ਤੀਰ ਭੇਜਣਾ। ਇਸ ਪ੍ਰਣਾਲੀ ਦੀ ਵਿੱਚ ਗੰਢ ਲਿਪੀ ਬਹੁਤ ਮਸ਼ਹੂਰ ਸੀ, ਜਿਸ ਵਿੱਚ ਵੱਖ-ਵੱਖ ਰੰਗਾਂ ਦੇ ਧਾਗਿਆਂ ਨੂੰ ਗੰਢਾਂ ਮਾਰ ਕੇ ਸੰਖਿਆਵਾਂ ਜਾਂ ਘਟਨਾਵਾਂ ਦਾ ਹਿਸਾਬ ਰੱਖਿਆ ਜਾਂਦਾ ਸੀ। ਚਿੱਤਰ ਲਿਪੀ, ਪਿਕਟੋਗ੍ਰਾਫਿਕ ਸਕ੍ਰਿਪਟ। ਵਸਤੂਆਂ ਤੋਂ ਬਾਅਦ ਮਨੁੱਖ ਨੇ ਪੱਥਰਾਂ ਤੇ ਗੁਫਾਵਾਂ ਦੀਆਂ ਕੰਧਾਂ ਉੱਤੇ ਚਿੱਤਰ ਬਣਾਉਣੇ ਸ਼ੁਰੂ ਕਰ ਦਿੱਤੇ। ਇਹ ਆਪਾਂ ਹੁਣੇ ਅੱਗੇ ਹੀ ਦੇਖਿਆ ਹੋਊ, ਤੁਸੀਂ ਪੜ੍ਹ ਲੈਣਾ, ਰੀਡ ਕਰ ਲੈਣਾ। ਆਈਡੀਓਗ੍ਰਾਫਿਕ ਵੀ ਵੇਖਿਆ, ਫੋਨੇਟਿਕ ਵੀ ਵੇਖਿਆ ਹੈ, ਬ੍ਰਹਮੀ ਖਰੋਸ਼ਠੀ ਦੇਖ ਲੈਂਦੇ ਹਾਂ। ਪ੍ਰਾਚੀਨ ਭਾਰਤ ਦੀਆਂ ਸ਼ੈਲੀਆਂ। ਭਾਰਤ ਦੇ ਸੰਦਰਭ ਵਿੱਚ ਦੋ ਪ੍ਰਾਚੀਨ ਰੂਪ ਸਭ ਤੋਂ ਮਹੱਤਵਪੂਰਨ ਹਨ। ਬ੍ਰਹਮੀ ਲਿਪੀ, ਇਸ ਨੂੰ ਭਾਰਤ ਦੀ ਲਗਭਗ ਸਾਰੀਆਂ ਲਿਪੀਆਂ ਦੀ ਜਨਮਦਾਤੀ ਮੰਨਿਆ ਜਾਂਦਾ ਹੈ। ਇਹ ਖੱਬੇ ਤੋਂ ਸੱਜੇ ਲਿਖੀ ਜਾਂਦੀ ਹੈ ਅਤੇ ਬਹੁਤ ਵਿਗਿਆਨਿਕ, ਬਹੁਤ ਹੀ ਵਿਗਿਆਨਿਕ ਹੈ। ਖਰੋਸ਼ਟੀ ਲਿਪੀ, ਜਿਹੜੀ ਜਿਵੇਂ ਉਰਦੂ ਦੇ ਆਪਾਂ ਲਾ ਲਈਏ ਹਿਸਾਬ, ਇਹ ਪ੍ਰਾਚੀਨ ਭਾਰਤ ਦੇ ਗੰਧਾਰ ਖੇਤਰ, ਹੁਣ ਦਾ ਪਾਕਿਸਤਾਨ ਅਤੇ ਅਫਗਾਨਿਸਤਾਨ ਵਿੱਚ ਪ੍ਰਚਲਿਤ ਸੀ। ਇਹ ਸੱਜੇ ਤੋਂ ਖੱਬੇ, ਸੱਜੇ ਤੋਂ ਖੱਬੇ, ਯਾਨੀ ਕਿ ਇਸ ਤਰ੍ਹਾਂ ਉਰਦੂ 'ਚ ਆਪਾਂ ਲਿਖੀ ਜਾਂਦੀ ਹੈ, ਸੱਜੇ ਤੋਂ ਖੱਬੇ ਲਿਖੀ ਜਾਂਦੀ ਹੈ। ਇਸ ਦੀ ਈਰਾਨੀ ਪ੍ਰਭਾਵ ਵਧੇਰੇ ਹੈ। ਸਿੱਟਾ: ਇਹਨਾਂ ਪ੍ਰਾਚੀਨ ਰੂਪਾਂ ਤੋਂ ਸਪਸ਼ਟ ਹੁੰਦਾ ਹੈ ਕਿ ਲਿਪੀ ਦਾ ਸਫਲ ਸਫ਼ਰ ਸਥੂਲ ਵਸਤੂ ਤੋਂ ਸੂਖਮ ਧੁਨੀ ਵੱਲ ਰਿਹਾ ਹੈ ਵੱਲ ਰਿਹਾ ਹੈ। ਅਸੀਂ ਅੱਜ ਅਸੀਂ ਜਿਸ ਗੁਰਮੁਖੀ ਲਿਪੀ ਦੀ ਵਰਤੋਂ ਕਰਦੇ ਹਾਂ, ਉਹ ਇਹਨਾਂ ਸਾਰੇ ਪੜਾਵਾਂ ਵਿੱਚੋਂ ਲੰਘ ਕੇ ਆਪਣੇ ਮੌਜੂਦ ਸੰਪੂਰਨਤਾ ਤੱਕ ਪਹੁੰਚੀ ਹੈ। ਥਰਡ ਕੁਐਸਚਨ ਹੈ, ਗੁਰਮੁਖੀ ਕਿਵੇਂ ਚੰਗੀ ਤੇ ਆਦਰਸ਼ ਲਿਪੀ ਹੈ? ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਲਈ ਸਿਰਫ ਇੱਕ ਲਿਖਣ ਪ੍ਰਣਾਲੀ ਨਹੀਂ ਹੈ, ਸਗੋਂ ਇਹ ਵਿਗਿਆਨਿਕ ਅਤੇ ਭਾਸ਼ਾਈ ਪੱਖ ਤੋਂ ਬਹੁਤ ਹੀ ਆਦਰਸ਼ ਲਿਪੀ ਮੰਨੀ ਜਾਂਦੀ। ਸਿਰਫ ਯਾਨੀ ਕਿ ਲਿਖਣਾ ਨਹੀਂ ਹੈਗਾ, ਇਹ ਵਿਗਿਆਨਿਕ ਤੌਰ 'ਤੇ ਵੀ ਬੜੀ ਜ਼ਿਆਦਾ ਇੱਕ ਆਦਰਸ਼ ਲਿਪੀ ਮੰਨੀ ਜਾਂਦੀ ਹੈ। ਵਿਦਵਾਨਾਂ ਅਨੁਸਾਰ ਇਸ ਦੀ ਮਹਾਨਤਾ ਦੇ ਮੁੱਖ ਕਾਰਨ ਹੇਠ ਲਿਖੇ ਅਨੁਸਾਰ ਹਨ। ਵਿਗਿਆਨਕਾਂ ਨੇ ਦੱਸਿਆ, ਵਿਦਵਾਨਾਂ ਨੇ ਦੱਸਿਆ ਵੀ ਯਾਨੀ ਕਿ ਇਹਦਾ ਕੀ ਕੀ ਇਸ ਨੂੰ ਜਿਹੜੀ ਚੀਜ਼ ਆਦਰਸ਼ ਲਿਪੀ ਬਣਾਉਂਦੀ ਹੈ। ਗੁਰਮੁਖੀ ਇੱਕ ਆਦਰਸ਼ ਅਤੇ ਵਿਗਿਆਨਿਕ ਲਿਪੀ ਹੈ। ਪੰਜਾਬੀ ਧੁਨੀਆਂ ਲਈ ਪੂਰੀ ਤਰ੍ਹਾਂ ਢੁਕਵੀਂ। ਕਿਸੇ ਵੀ ਲਿਪੀ ਨੂੰ ਆਦਰਸ਼ ਉਦੋਂ ਮੰਨਿਆ ਜਾਂਦਾ ਹੈ ਜਦੋਂ ਉਹ ਭਾਸ਼ਾ ਦੀ ਹਰ ਧੁਨੀ ਨੂੰ ਸ਼ੁੱਧ ਰੂਪ ਵਿੱਚ ਪ੍ਰਗਟ ਕਰਨ ਦੀ ਸਮਰੱਥਾ ਰੱਖਦੀ ਹੋਵੇ। ਕਿਸੇ ਵੀ ਲਿਪੀ ਨੂੰ ਆਦਰਸ਼ ਉਦੋਂ ਮੰਨਿਆ ਜਾਂਦਾ, ਆਦਰਸ਼ ਯਾਨੀ ਕਿ ਉਦੋਂ ਜਦ ਨੂੰ ਆਪਾਂ ਸੈਟਿਸਫਾਈਡ ਮੰਨਿਆ ਜਾਂਦਾ ਜਦੋਂ ਉਸ ਦੇ ਉਸ ਭਾਸ਼ਾ ਦੀ ਹਰ ਧੁਨੀ ਨੂੰ, ਕੋਈ ਵੀ ਆਵਾਜ਼ ਆਪਾਂ ਬੋਲਦੇ ਪਏ, ਉਹਨੂੰ ਸ਼ੁੱਧ ਰੂਪ ਵਿੱਚ ਪ੍ਰਗਟ ਕਰਨ ਦੀ ਸਮਰੱਥਾ ਰੱਖਦੀ ਹੋਵੇ। ਗੁਰਮੁਖੀ ਵਿੱਚ ਪੰਜਾਬੀ ਦੀਆਂ ਸਾਰੇ ਪੰਜਾਬੀ ਦੀਆਂ ਸਾਰੀਆਂ ਸਵਰ ਅਤੇ ਵਿਅੰਜਨ ਧੁਨੀਆਂ ਲਈ ਵੱਖਰੇ ਚਿੰਨ੍ਹ ਮੌਜੂਦ ਹਨ। ਉਦਾਹਰਨ ਲਈ, ਅੰਗਰੇਜ਼ੀ 'ਚ ਸ਼ੱਸ਼ਾ ਲਿਖਣ ਲਈ ਐਸ ਐਚ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਗੁਰਮੁਖੀ ਵਿੱਚ ਇੱਕ ਸੁਤੰਤਰ ਅੱਖਰ ਸ਼ੱਸ਼ਾ ਮੌਜੂਦ ਹੈ।
ਵਿਗਿਆਨਕ ਵਰਣਮਾਲਾ ਤਰਤੀਬ। ਗੁਰਮੁਖੀ ਦੀ ਵਰਣਮਾਲਾ ਬਹੁਤ ਹੀ ਮਨੋਵਿਗਿਆਨ ਅਤੇ ਵਿਗਿਆਨਿਕ ਢੰਗ ਨਾਲ ਵਿਉਂਤੀ ਗਈ ਹੈ। ਇਸ ਵਿੱਚ ਇੱਕੋ ਉਚਾਰਨ ਸਥਾਨ ਲਈ ਵਾਲੀਆਂ ਧੁਨੀਆਂ ਨੂੰ ਇੱਕ ਕਤਾਰ ਵਿੱਚ ਕਤਾਰ ਵਿੱਚ ਰੱਖਿਆ ਜਾਂ ਗਿਆ ਹੈ। ਜਿਸ ਤਰ੍ਹਾਂ ਆਪਣਾ ਜਿਸ ਤਰ੍ਹਾਂ ਆਪਣਾ ਕਵਰਗ ਕਵਰਗ ਯਾਨੀ ਕਿ ਕੱਕਾ, ਖੱਖਾ, ਗੱਗਾ, ਘੱਗਾ, ਨਈਆਂ, ਇਹ ਸਾਰੀਆਂ ਕੰਠੀ ਧੁਨੀਆਂ ਹਨ, ਯਾਨੀ ਕਿ ਇੱਕ ਲਾਈਨ ਕਤਾਰ ਦੇ ਲਾਈਨ ਯਾਨੀ ਕਿ ਕਤਾਰ ਦੇ ਵਿੱਚ ਹਨ। ਵਿਗਿਆਨਿਕ ਵਰਣਮਾਲਾ ਤਰਤੀਬ ਦੇ ਵਿੱਚ ਹਨ। ਚਵਰਗ ਚੱਚਾ, ਛੱਛਾ, ਜੱਜਾ, ਝੱਝਾ, ਨੀਆਂ, ਨਾਨਾ, ਇਹ ਤਾਲਵੀਂ ਧੁਨੀਆਂ ਹਨ। ਇਹ ਤਰਤੀਬ ਸਿੱਖਣ ਵਾਲੇ ਬਹੁਤ ਸੌਖੀ। ਇੱਕ ਧੁਨੀ ਲਈ ਇੱਕ ਚਿੰਨ੍ਹ, ਵਨ ਸਾਊਂਡ ਵਨ ਸਿੰਬਲ। ਗੁਰਮੁਖੀ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਇਸ ਵਿੱਚ ਹਰ ਅੱਖਰ ਦੀ ਆਪਣੀ ਇੱਕ ਨਿਸ਼ਚਿਤ ਆਵਾਜ਼, ਨਿਸ਼ਚਿਤ ਪਛਾਣ ਹੈ। ਅੰਗਰੇਜ਼ੀ ਵਾਂਗ ਇੱਥੇ ਸੀ ਦਾ ਕਦੇ ਕ ਯਾਨੀ ਕਿ ਕੈਟ ਅਤੇ ਕਦੇ ਸ ਸਿਟੀ ਨਹੀਂ ਬਣਦਾ। ਗੁਰਮੁਖੀ ਵਿੱਚ ਜੋ ਲਿਖਿਆ ਜਾਂਦਾ ਹੈ, ਉਹੀ ਬੋਲਿਆ ਜਾਂਦਾ ਹੈ। ਇਸ ਵਿੱਚ ਕੋਈ ਅੱਖਰ ਸਾਇਲੈਂਟ, ਗੁਪਤ ਨਹੀਂ ਹੁੰਦਾ। ਸਵਰ ਵਾਹਕਾਂ ਦੀ ਸੁਚੱਜੀ ਵਰਤੋਂ। ਗੁਰਮੁਖੀ ਵਿੱਚ ਤਿੰਨ ਮੁੱਖ ਸਵਰ ਹਨ, ਊੜਾ, ਐੜਾ, ਈੜੀ। ਇਹਨਾਂ ਨਾਲ ਲਗਾ ਲਗਾਤਰਾਂ ਮਾਤਰਾਵਾਂ ਲਗਾ ਕੇ ਪੰਜਾਬੀ ਦੀਆਂ ਸਾਰੀਆਂ ਦਸ ਸਵਰ ਧੁਨੀਆਂ ਬਣਾਈਆਂ ਜਾਂਦੀਆਂ ਹਨ। ਇਹ ਪ੍ਰਣਾਲੀ ਇੰਨੀ ਸਪਸ਼ਟ ਹੈ ਕਿ ਲਿਖਤੀ ਵਿੱਚ ਕੋਈ ਭੁਲੇਖਾ ਨਹੀਂ ਰਹਿੰਦਾ। ਲਗਾ ਮਾਤਰਾਵਾਂ ਅਤੇ ਲਗਾਖਰਾਂ ਦੀ ਵਿਵਸਥਾ। ਪੰਜਾਬ ਗੁਰਮੁਖੀ ਵਿੱਚ ਬਿੰਦੀ, ਟਿੱਪੀ ਅਤੇ ਅੱਧਕ ਵਰਗੇ ਲਗਾਖਰ ਹਨ, ਜੋ ਭਾਸ਼ਾ ਨੂੰ ਬਰੀਕੀ ਫੜਦੇ ਹਨ। ਅੱਧਕ ਧੁਨੀ 'ਤੇ ਦਬਾਅ ਪਾਉਣ ਲਈ, ਜਿਵੇਂ ਸੱਤ ਸੱਤ ਨੂੰ ਅਤੇ ਸੱਤ ਵਿੱਚ ਅੰਤਰ। ਬਿੰਦੀ ਤੇ ਟਿੱਪੀ ਨਾਸਕੀ ਆਵਾਜ਼ਾਂ ਨੂੰ ਪ੍ਰਗਟ ਕਰਨ ਲਈ। ਇਹਨਾਂ ਦੀ ਵਿਸ਼ੇਸ਼ਤਾਵਾਂ ਰੋਮਨ ਜਾਂ ਹੋਰ ਲਿਪੀਆਂ ਵਿੱਚ ਇੰਨੀ ਸਫਾਈ ਨਾਲ ਮੌਜੂਦ ਨਹੀਂ ਹੈ। ਸੰਖੇਪਤਾ ਅਤੇ ਸੁੰਦਰਤਾ। ਗੁਰਮੁਖੀ ਲਿਪੀ ਲਿਖਣ ਵਿੱਚ ਘੱਟ ਥਾਂ ਘੇਰਦੀ ਹੈ ਅਤੇ ਇਸ ਦੀ ਲਿਖਾਵਟ ਬਹੁਤ ਗੋਲ ਅਤੇ ਸੁੰਦਰ ਹੈ। ਇਸ ਵਿੱਚ ਅੱਖਰਾਂ ਦੇ ਉੱਪਰ ਲੱਗਣ ਵਾਲੀ ਲਕੀਰ, ਸ਼ਿਰੋ ਰੇਖਾ, ਸ਼ਬਦਾਂ ਨੂੰ ਇੱਕ ਸੂਤਰ ਵਿੱਚ ਬੰਨ੍ਹ ਕੇ ਪੜ੍ਹਨ ਵਿੱਚ ਆਸਾਨੀ ਪੈਦਾ ਕਰਦੀ ਹੈ। ਗੁਰਮੁਖੀ ਲਿਪੀ ਨਾ ਸਿਰਫ ਪੰਜਾਬੀ ਸੱਭਿਆਚਾਰ ਅਤੇ ਇਤਿਹਾਸ ਦਾ ਅਟੁੱਟ ਅੰਗ ਹੈ, ਸਗੋਂ ਆਪਣੀ ਧੁਨੀ ਵਿਗਿਆਨਕ ਬਣਤਰ ਕਰਕੇ ਇਹ ਵਿਸ਼ਵ ਦੀਆਂ ਉੱਤਮ ਲਿਪੀਆਂ ਵਿੱਚੋਂ ਇੱਕ ਹੈ। ਇਹ ਭਾਸ਼ਾ ਦੇ ਉਚਾਰਨ ਅਤੇ ਲਿਖਤ ਵਿੱਚ ਪੂਰਨ ਤਾਲਮੇਲ ਬਣਾਈ ਰੱਖਦੀ ਹੈ। ਨੈਕਸਟ ਨੈਕਸਟ ਹੈਗਾ ਗੁਰਮੁਖੀ ਦਾ ਪੰਜਾਬੀ ਨਾਲ ਰਿਸ਼ਤਾ। ਗੁਰਮੁਖੀ ਅਤੇ ਪੰਜਾਬੀ ਦਾ ਰਿਸ਼ਤਾ ਅਟੁੱਟ ਹੈ। ਇਹ ਰਿਸ਼ਤਾ ਉਹੀ ਹੈ ਜੋ ਸਰੀਰ ਅਤੇ ਆਤਮਾ ਜਾਂ ਬੋਲੀ ਅਤੇ ਪਹਿਰਾਵੇ ਦਾ ਹੁੰਦਾ ਹੈ। ਵਿਦਵਾਨਾਂ ਅਨੁਸਾਰ ਇਹਨਾਂ ਨੇ ਬੜੇ ਗੂੜ੍ਹੇ ਸੰਬੰਧ ਨੂੰ ਹੇਠਾਂ ਲਿਖੇ ਨੁਕਤਿਆਂ ਰਾਹੀਂ ਸਮਝਾਇਆ।
ਗੁਰਮੁਖੀ ਅਤੇ ਪੰਜਾਬੀ ਦਾ ਅੰਤਰ ਸੰਬੰਧ। ਕੁਦਰਤੀ ਅਤੇ ਢੁਕਵਾਂ ਪਹਿਰਾਵਾ। ਹਰ ਭਾਸ਼ਾ ਦੀ ਆਪਣੀ ਇੱਕ ਪ੍ਰਕਿਰਤੀ ਹੁੰਦੀ ਹੈ। ਪੰਜਾਬੀ ਇੱਕ ਅਮੀਰ ਧੁਨੀਆਂ ਵਾਲੀ ਭਾਸ਼ਾ ਹੈ। ਗੁਰਮੁਖੀ ਲਿਪੀ ਦਾ ਵਿਕਾਸ ਹੀ ਪੰਜਾਬੀ ਦੀਆਂ ਇਹਨਾਂ ਖਾਸ ਧੁਨੀਆਂ, ਜਿਵੇਂ ਲੱਲਾ, ਘੱਗਾ, ਝੱਝਾ, ਢੱਡਾ, ਧੱਦਾ, ਭੱਬਾ ਨੂੰ ਚਿੱਤਰਨ ਲਈ ਹੋਇਆ ਹੈ। ਕੋਈ ਵੀ ਹੋਰ ਲਿਪੀ, ਜਿਵੇਂ ਰੋਮਨ ਜਾਂ ਫਾਰਸੀ, ਯਾਨੀ ਕਿ ਇੰਗਲਿਸ਼ ਵਿੱਚ ਆਪਾਂ ਦੇਖੀਏ ਤਾਂ ਪੰਜਾਬੀ ਦੀਆਂ ਬਰੀਕੀ ਨੂੰ ਇੰਨੀ ਸ਼ੁੱਧਤਾ ਨਾਲ ਪ੍ਰਗਟ ਨਹੀਂ ਕਰ ਸਕਦੀ ਜਿੰਨੀ ਗੁਰਮੁਖੀ ਹੈ। ਇਤਿਹਾਸਕ ਅਤੇ ਸੱਭਿਆਚਾਰਕ ਸਾਂਝ। ਗੁਰਮੁਖੀ ਲਿਪੀ ਦਾ ਨਾਮ ਪੰਜਾਬੀ ਸੱਭਿਆਚਾਰ ਅਤੇ ਇਤਿਹਾਸ ਨਾਲ ਗੂੜ੍ਹਾ ਜੁੜਿਆ ਹੋਇਆ। ਗੁਰੂ ਅੰਗਦ ਦੇਵ ਜੀ ਨੇ ਲਿਪੀ ਨੂੰ ਮਾਂਜ ਸਵਾਰ ਕੇ ਪੰਜਾਬੀ ਭਾਸ਼ਾ ਲਈ ਨਿਸ਼ਚਿਤ ਕੀਤਾ। ਪੰਜਾਬੀ ਦਾ ਲਗਭਗ ਸਾਰਾ ਮੱਧਕਾਲੀ ਸਾਹਿਤ, ਗੁਰਬਾਣੀ ਅਤੇ ਸੂਫੀ ਕਾਵਿ ਕੁਝ ਹਿੱਸਾ ਗੁਰਮੁਖੀ ਵਿੱਚ ਸੰਭਾਲਿਆ ਹੋਇਆ ਹੈ। ਇਸ ਲਈ ਇਹ ਲਿਪੀ ਪੰਜਾਬੀ ਦੀਆਂ ਸੱਭਿਆਚਾਰਕ ਪਛਾਣ ਦਾ ਪ੍ਰਤੀਕ ਬਣ ਗਈ ਹੈ। ਧੁਨੀ ਵਿਗਿਆਨਕ ਸਾਂਝ। ਪੰਜਾਬੀ ਇੱਕ ਸੁਰਾਤਮਕ, ਯਾਨੀ ਕਿ ਟੋਨਲ ਭਾਸ਼ਾ ਹੈ, ਜਿਸ ਵਿੱਚ ਸ਼ਬਦਾਂ ਦੇ ਉਚਾਰਨ ਨਾਲ ਅਰਥ ਬਦਲ ਜਾਂਦੇ ਹਨ। ਗੁਰਮੁਖੀ ਵਿੱਚ ਹਾਹਾ ਅੱਖਰ ਅਤੇ ਹੋਰ ਘੋਸ਼ ਮਹਾਂਪ੍ਰਾਣ ਧੁਨੀਆਂ ਘੱਗਾ, ਝੱਝਾ, ਦੱਦਾ, ਧੱਦਾ, ਭੱਬਾ ਦੀ ਵਰਤੋਂ ਪੰਜਾਬੀ ਦੀਆਂ ਸੁਰਾਂ ਨੂੰ ਪ੍ਰਗਟ ਕਰਨ ਲਈ ਬਹੁਤ ਵਿਗਿਆਨਕ ਢੰਗ ਨਾਲ ਕੀਤੀ ਜਾਂਦੀ ਹੈ। ਪੰਜਾਬੀ ਮਾਨਸਿਕਤਾ ਦਾ ਮੇਲ। ਗੁਰਮੁਖੀ ਦੇ ਅੱਖਰਾਂ ਦੀ ਬਣਤਰ ਪੰਜਾਬੀਆਂ ਦੇ ਸੁਭਾਅ ਵਾਂਗ ਸਿੱਧੀ, ਸਪੱਸ਼ਟ ਅਤੇ ਗੋਲ ਹੈ। ਪੰਜਾਬੀ ਬੋਲਣ ਵਾਲਾ ਮਨੁੱਖ ਜਦੋਂ ਗੁਰਮੁਖੀ ਲਿਖਦਾ ਹੈ ਤਾਂ ਉਸ ਨੂੰ ਕਿਸੇ ਬਾਹਰੀ ਉੱਪਰੀ ਲਿ ਓਪਰੀ ਲਿਪੀ ਦਾ ਅਹਿਸਾਸ ਨਹੀਂ ਹੁੰਦਾ। ਇਹ ਲਿਪੀ ਪੰਜਾਬੀ ਬੋਲੀ ਦੇ ਉਚਾਰਨ ਅੰਗਾਂ ਦੇ ਬਿਲਕੁਲ ਅਨੁਕੂਲ ਹੈ। ਅਰਥ ਸਪੱਸ਼ਟਤਾ। ਕਿਸੇ ਹੋਰ ਲਿਪੀ ਵਿੱਚ ਪੰਜਾਬੀ ਲਿਖਣ ਵੇਲੇ ਕਈ ਵਾਰ ਅਰਥਾਂ ਦਾ ਭੁਲੇਖਾ ਪੈ ਜਾਂਦਾ ਹੈ। ਮਿਸਾਲ ਦੇ ਤੌਰ 'ਤੇ ਦੇਖੀਏ, ਜੇਕਰ ਅਸੀਂ ਰੋਮਨ ਵਿੱਚ ਕਾਲਾ ਲਿਖੀਏ ਤਾਂ ਕਾਲਾ ਰੰਗ ਤਾਂ ਇਹ ਕਾਲਾ ਰੰਗ, ਕਲਾ, ਆਰਟ ਅਤੇ ਕਲਾ ਅਲੋਨ, ਕੱਲਾ ਅਲੋਨ ਕੁਝ ਵੀ ਹੋ ਸਕਦਾ ਹੈ। ਪਰ ਗੁਰਮੁਖੀ ਵਿੱਚ ਕਾਲਾ, ਕਲਾ ਅਤੇ ਕੱਲਾ ਲਿਖਣ ਵੇਲੇ ਲਗਾ ਮਾਤਰਾਵਾਂ ਅਤੇ ਅੱਧਕ ਦੀ ਵਰਤੋਂ ਕਰਕੇ ਸਾਰਾ ਭੁਲੇਖਾ ਖਤਮ ਹੋ ਜਾਂਦਾ ਹੈ। ਸੰਖੇ ਸਿੱਟਾ। ਸੰਖੇਪ ਵਿੱਚ ਗੁਰਮੁਖੀ ਅਤੇ ਪੰਜਾਬੀ ਇੱਕ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਗੁਰਮੁਖੀ ਲਿਪੀ ਨੇ ਇੱਕ ਮਜ਼ਬੂਤ ਨੀਂਹ ਦਾ ਕੰਮ ਕੀਤਾ ਹੈ। ਜੇ ਪੰਜਾਬੀ ਭਾਸ਼ਾ ਇੱਕ ਬਹੁਮੁੱਲੀ ਮਣੀ ਹੈ ਤਾਂ ਗੁਰਮੁਖੀ ਉਸ ਨੂੰ ਸੰਭਾਲਣ ਵਾਲੀ ਇੱਕ ਸੰਦੂ ਸੁੰਦਰ ਡੱਬੀ ਹੈ। ਗੁਰਮੁਖੀ ਇੱਕ ਪੁਰਾਣੀ ਲਿਪੀ ਕਿਵੇਂ ਹੈ?
ਇਹ ਇੱਕ ਬਹੁਤ ਹੀ ਮਹੱਤਵਪੂਰਨ ਸਵਾਲ ਹੈ। ਅਕਸਰ ਲੋਕਾਂ ਨੂੰ ਲੱਗਦਾ ਹੈ ਕਿ ਗੁਰਮੁਖੀ ਲਿਪੀ ਸਿਰਫ ਸੋਲ੍ਹਵੀਂ ਸਦੀ ਗੁਰੂ ਸਾਹਿਬਾਨਾਂ ਦੇ ਸਮੇਂ ਵਿੱਚ ਪੈਦਾ ਹੋਈ ਹੈ, ਪਰ ਭਾਸ਼ਾ ਵਿਗਿਆਨਿਕ ਪੱਖੋਂ ਤੋਂ ਗੁਰਮੁਖੀ ਇੱਕ ਬਹੁਤ ਪੁਰਾਣੀ ਲਿਪੀ ਹੈ। ਇਸ ਦੀਆਂ ਜੜ੍ਹਾਂ ਹਜ਼ਾਰਾਂ ਸਾਲ ਪੁਰਾਣੀਆਂ ਹਨ। ਗੁਰਮੁਖੀ ਦੇ ਪੁਰਾਣੇ ਅਤੇ ਸਬੂਤ, ਹਜ਼ਾਰਾਂ ਸਾਲ ਪੁਰਾਣੀ ਹੈ ਗੁਰਮੁਖੀ ਲਿਪੀ। ਬ੍ਰਹਮੀ ਲਿਪੀ ਨਾਲ ਸੰਬੰਧਿਤ ਪ੍ਰਾਚੀਨ ਜੜ੍ਹਾਂ। ਗੁਰਮੁਖੀ ਦਾ ਜਨਮ ਸਿੱਧਾ ਬ੍ਰਹਮੀ ਲਿਪੀ ਤੋਂ ਨਹੀਂ ਹੋਇਆ ਤੋਂ ਹੀ ਹੋਏ ਤੋਂ ਹੋਇਆ ਸੋਰੀ ਸਿੱਧਾ ਬ੍ਰਹਮੀ ਲਿਪੀ ਤੋਂ ਹੋਇਆ, ਪਰ ਜੋ ਭਾਰਤ ਦੀ ਸਭ ਤੋਂ ਪ੍ਰਾਚੀਨ ਲਿਪੀ ਹੈ। ਲਗਭਗ ਪੰਜ ਸੌ ਈਸਵੀ ਪੂਰਵ ਬ੍ਰਹਮੀ ਤੋਂ ਬਾਅਦ ਗੁ ਗੁਪਤ ਲਿਪੀ, ਫਿਰ ਕੁਟਿਲ ਲਿਪੀ, ਨੌਵੀਂ ਦਸਵੀਂ ਸਦੀ 'ਚ ਕੁਟਿਲ ਲਿਪੀ ਤੋਂ ਸ਼ਾਰਦਾ ਲਿਪੀ ਵਿਕਸਿਤ ਹੋਈ, ਜੇ ਜੋ ਪ ਉੱਤਰ ਪੱਛਮੀ ਉੱਤਰ ਪੱਛਮੀ ਯਾਨੀ ਕਿ ਨੋਰਥ, ਜਿਹੜਾ ਆਪਣਾ ਜਿਵੇਂ ਜੰਮੂ ਕਸ਼ਮੀਰ ਹੋ ਗਿਆ, ਪੰਜਾਬ, ਇਹ ਵਾਲਾ ਨੋਰਥ ਵੈਸਟ ਰੀਜਨ, ਠੀਕ ਹੈ ਜੀ। ਉੱਤਰ ਪੱਛਮੀ ਪੰਜਾਬੀ ਅਤੇ ਕਸ਼ਮੀਰ ਵਿੱਚ ਪ੍ਰਚਲਿਤ ਸੀ। ਗੁਰਮੁਖੀ ਦੇ ਸਾਰੇ ਬਹੁਤ ਸਾਰੇ ਅੱਖਰ ਸ਼ਾਰਦਾ ਲਿਪੀ ਨਾਲ ਮਿਲਦੇ ਜੁਲਦੇ ਹਨ। ਗੁਰੂ ਨਾਨਕ ਦੇਵ ਜੀ ਦੀ ਪੱਟੀ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੱਟੀ ਦਰਜ ਹੈ। ਇਸ ਵਿੱਚ ਉਹਨਾਂ ਨੇ ਉਸ ਸਮੇਂ ਪ੍ਰਚਲਿਤ ਵਰਣਮਾਲਾ ਅੱਖਰਾਂ ਦੀ ਵਰਤੋਂ ਕਰਕੇ ਉਪਦੇਸ਼ ਦਿੱਤਾ ਹੈ। ਇਹ ਸਿੱਧ ਕਰਦਾ ਹੈ ਕਿ ਗੁਰੂ ਸਾਹਿਬਾਨ ਨੇ ਪਹਿਲਾਂ ਵੀ ਇਹ ਅੱਖਰ, ਜਿਨ੍ਹਾਂ ਨੂੰ ਅੱਜ ਅਸੀਂ ਗੁਰਮੁਖੀ ਕਹਿੰਦੇ ਹਾਂ, ਪੰਜਾਬੀ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਮੌਜੂਦ ਸਨ। ਲੰਡੇ ਅਤੇ ਟਾਕਰੀ ਲਿਪੀ। ਪੰਜਾਬ ਦੇ ਵਪਾਰੀ ਅਤੇ ਆਮ ਲੋਕ ਸਾ ਗੁਰੂ ਸਾਹਿਬਾਨ ਤੋਂ ਪਹਿਲਾਂ ਲੰਡੇ ਅਤੇ ਟਾਕਰੀ ਨਾਮ ਦੀਆਂ ਲਿਪੀਆਂ ਵਰਤਦੇ ਸਨ। ਗੁਰਮੁਖੀ ਦੇ ਬਹੁਤ ਸਾਰੇ ਅੱਖਰ ਇਹਨਾਂ ਲਿਪੀਆਂ ਵਿੱਚੋਂ ਲਏ ਗਏ ਹਨ। ਇਹਨਾਂ ਲਿਪੀਆਂ ਦੀ ਆਪਣੀ ਇੱਕ ਲੰਮੀ ਪ੍ਰਚ ਪ੍ਰਾਚੀਨ ਪਰੰਪਰਾ ਹੈ। ਵਿਕਾਸ ਨਾ ਕੀ ਕਾਢ। ਇਤਿਹਾਸਕ ਪੱਖ ਤੋਂ ਗੁਰਮੁਖੀ ਕੋਈ ਨਵੀਂ ਕਾਢ ਨਹੀਂ ਸੀ, ਸਗੋਂ ਇਹ ਇੱਕ ਵਿਕਾਸ, ਐਵੋਲੂਸ਼ਨ ਸੀ। ਗੁਰੂ ਅੰਗਦ ਦੇਵ ਜੀ ਨੇ ਪਹਿਲਾਂ ਤੋਂ ਮੌਜੂਦ ਵੱਖ-ਵੱਖ ਸ਼ਾਰਦਾ, ਲੰਡੇ, ਟਾਕਰੀ ਦੀ ਵੱਖ-ਵੱਖ ਅੱਖਰਾਂ ਇਕੱਠੇ ਕੀਤੇ ਅਤੇ ਕਾਂਟ ਛਾਂਟ ਯਾਨੀ ਕਿ ਮਾਂਜ ਸੰਵਾਰ ਕੇ ਉਹਨਾਂ ਨੂੰ ਵਿਗਿਆਨਕ ਤਰਤੀਬ ਦਿੱਤੀ। ਉਹਨਾਂ ਨੇ ਇਸ ਨੂੰ ਸਰਬ ਸਾਂਝਾ ਰੂਪ ਦਿੱਤਾ, ਜੋ ਆਮ ਲੋਕ ਇਸ ਨੂੰ ਸੌਖਿਆ ਪੜ੍ਹ ਸਕਣ। ਪੁਰਾਤਨ ਸ਼ਿਲਾਲੇਖ ਅਤੇ ਸਿੱਕੇ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਮਿਲੇ ਪ੍ਰਾਚੀਨ ਸਿੱਕਿਆਂ ਅਤੇ ਪੱਥਰਾਂ ਉੱਤੇ ਉ ਉੱਕਰੇ ਅੱਖਰਾਂ ਦੀ ਬਣਤਰ ਗੁਰਮੁਖੀ ਦੇ ਮੁੱਢਲੇ ਅੱਖਰਾਂ ਨਾਲ ਮਿਲਦੀ ਹੈ। ਇਸ ਦੀ ਜੇ ਇਸ ਦਾ ਪ੍ਰਾਚੀਨਤਾ ਦੀ ਗਵਾਹੀ ਭਰਦੇ ਹਨ, ਜੋ ਇਸ ਦੀ ਪ੍ਰਾਚੀਨਤਾ ਦੀ ਗਵਾਹੀ ਭਰਦੇ ਹਨ। ਗੁਰਮੁਖੀ ਇੱਕ ਅਜਿਹੀ ਲਿਪੀ ਹੈ ਜਿਸ ਦਾ ਪਿੰਜਰ ਯਾਨੀ ਕਿ ਸਟਰਕਚਰ ਹਜ਼ਾਰਾਂ ਸਾਲ ਪੁਰਾਣਾ ਹੈ, ਪਰ ਇਸ ਨੂੰ ਮੌਜੂਦ ਮਹਾਨ ਮੁਹਾਂਦਰਾ ਅਤੇ ਵਿਗਿਆਨਿਕ ਰੂਪ ਗੁਰੂ ਸਾਹਿਬਾਨ ਦੇ ਸਮੇਂ ਮਿਲਿਆ। ਇਸ ਲਈ ਇਸ ਨੂੰ ਪ੍ਰਾਚੀਨ ਭਾਰਤੀ ਲਿਪੀ ਪਰਿਵਾਰ ਦੀ ਇੱਕ ਮਹੱਤਵਪੂਰਨ ਸ਼ਾਖਾ ਮੰਨਿਆ ਜਾਂਦਾ ਹੈ। ਲਾਸਟ ਕੁਐਸਚਨ ਹੈ, ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ। ਗੁਰਮੁਖੀ ਲਿਪੀ ਦੀ ਵਿਸ਼ੇਸ਼ਤਾਵਾਂ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਸਭ ਤੋਂ ਢੁਕਵੀਂ ਅਤੇ ਵਿਗਿਆਨਕ ਲਿਪੀ ਹੈ।
ਇਹ ਸੋਰੀ ਕੁਛ ਜਿਹੜਾ ਆਪਣਾ ਵਿਸ਼ੇਸ਼ਤਾਵਾਂ ਹੈ ਨਾ, ਇਹ ਉਸ ਨਾਲ ਮੈਚ ਕਰਦਾ ਵੀ ਪੰਜਾਬੀ ਭਾਸ਼ਾ ਨੂੰ ਕਿਵੇਂ ਢੁਕਵੀਂ ਬਣਾਉਂਦੀ ਹੈ। ਸੇਮ ਕੁਐਸਚਨ ਹੈ, ਵਿਗਿਆਨਕ ਤਰਤੀਬ ਅਨੁਸਾਰ ਵਰਗ 'ਚ ਵਰਗ ਵਾਲਾ, ਇੱਕ ਧੁਨੀ ਲਈ ਇੱਕ ਅੱਖਰ, ਉਹੀ ਕੋਈ ਸਾਇਲੈਂਟ ਅੱਖਰ ਨਹੀਂ, ਲਗਾ ਮਾਤਰਾਵਾਂ ਦੀ ਸੁਚੱਜੀ ਵਰਤੋਂ, ਲਗਾਖਰ ਦੀ ਮੌਜੂਦਗੀ, ਪੰਜਾਬੀ ਸੁਰਾਂ ਨੂੰ ਪ੍ਰਗਟਾਉਣ ਦੀ ਸਮਰੱਥਾ, ਸੰਖੇਪਤਾ ਅਤੇ ਸੁੰਦਰਤਾ, ਪੈਰੇ ਵਿੱਚ ਬਿੰਦੀ ਵਾਲੇ ਅੱਖਰ, ਸਿੱਟਾ। ਇਹਨਾਂ ਵਿਸ਼ੇਸ਼ਤਾਵਾਂ ਨੂੰ ਗੁਰਮੁਖੀ ਪੰਜਾਬੀ ਭਾਸ਼ਾ ਦਾ ਕੁਦਰਤੀ ਲਿਬਾਸ ਕਿਹਾ ਜਾਂਦਾ ਹੈ। ਇਹ ਸ਼ ਲਿਪੀ ਮਨੋਵਿਗਿਆਨ ਵਿਗਿਆਨਿਕ ਪ੍ਰਯੋਗਿਕ ਪੱਖ ਤੋਂ ਪੂਰਾ ਤਾਂ ਪੂਰੀ ਤਰ੍ਹਾਂ ਸੰਪੂਰਨ ਹਨ। ਇਹ ਸੇਮ ਕੁਐਸਚਨ ਹੈ ਜਿਹੜਾ ਆਪਣਾ ਢੁਕਵੀਂ ਕਿਉਂ ਲਿਪੀ ਮੰਨੀ ਜਾਂਦੀ ਹੈ, ਵਿਸ਼ੇਸ਼ਤਾਵਾਂ ਤੇ ਇਹ ਸੇਮ ਕੁਐਸਚਨ ਹੈ, ਤਾਂ ਪਲੀਜ਼ ਤੁਸੀਂ ਚੈੱਕ ਆਊਟ ਕਰ ਲੈਣਾ ਵੀਡੀਓਜ਼ ਤੇ। ਉਸ ਤੋਂ ਪਹਿਲਾਂ ਜਿਹੜੀਆਂ ਵੀਡੀਓਜ਼ ਵਿਆਕਰਨ, ਵਿਹਾਰਕ ਵਿਆਕਰਨ ਦੀਆਂ, ਉਹ ਵੀ ਵੀਡੀਓਜ਼ ਚੈੱਕ ਆਊਟ ਕਰ ਲੈਣਾ। ਜੇ ਪੀਡੀਐਫ ਚਾਹੀਦੀ, ਕਮੈਂਟ ਸੈਕਸ਼ਨ 'ਚ ਆਪਣਾ ਦੱਸ ਦੇਣਾ ਤੇ ਸਬਸਕ੍ਰਾਈਬ ਪਲੀਜ਼ ਕਰ ਦੇਣਾ ਆਪਣੇ ਚੈਨਲ ਨੂੰ, ਪੀਯੂ ਸਟੱਡੀ ਚੈਨਲ ਨੂੰ। Thank you for watching my video.